ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ, ਹਾਜ਼ਰ ਨਾਜ਼ਰ, ਜਗਦੀ ਜੋਤ, ਸਰਬ ਕਲਾ ਸਮਰੱਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜੋ ਲੜੀਵਾਰ ਉਚਾਰ ਲੰਬ ਆਰੰਭ ਕੀਤੀ ਹੋਈ ਹੈ, ਉਸ ਦੇ ਆਪਾਂ ਇਕਾਹਠ ਅੰਗ ਤੇ ਪਹੁੰਚੇ ਹੋਏ ਹਾਂ। ਗੁਰੂ ਨਾਨਕ ਸਾਹਿਬ ਜੀ ਦੀ ਮਿਹਰ ਸਦਕਾ ਇਸ ਤੋਂ ਪਹਿਲਾਂ ਆਪਾਂ ਵਿਚਾਰ ਕਰ ਚੁੱਕੇ ਹਾਂ। ਅੱਗੇ ਗੁਰੂ ਨਾਨਕ ਸਾਹਿਬ ਜੀ ਬਲ ਬਖਸ਼ਣ ਵਿਚਾਰ ਕਰਨ ਦੀ। ਹੁਣ ਅੱਗੇ ਵਿਚਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਆਪਣੀ ਵੀਡੀਓ ਵਿੱਚੋਂ ਕੱਟ ਹੋ ਜਾਂਦੀ ਸੀ, ਕਈ ਵਾਰੀ ਮੈਮਰੀ ਫੁੱਲ ਹੋ ਜਾਂਦੀ ਹੈ। ਆਪਣੀ ਜੋ ਗੁਰੂ ਨਾਨਕ ਸਾਹਿਬ ਜੀ ਆਪਾਂ ਨੂੰ ਸ੍ਰੀ ਰਾਗ ਬਾਣੀ ਵਿੱਚ ਸਮਝਾ ਰਹੇ ਸਨ, ਉਹਦੇ ਵਿੱਚੋਂ ਕੱਟ ਹੋ ਗਿਆ ਸੀ। ਆਪਾਂ ਪਹੁੰਚ ਗਏ ਸੀ ਘਰ ਹੀ ਸੋ ਪਿਰ ਪਾਇਆ ਗੁਰ ਕੈ ਹੇਤ ਅਪਾਰ। ਉਸਨੇ ਗੁਰੂ ਦੇ ਬਖਸ਼ੇ ਪ੍ਰੇਮ ਦੇ ਰਾਹੀਂ ਆਪਣੇ ਹਿਰਦੇ ਘਰ ਵਿੱਚ ਉਸ ਬੇਅੰਤ ਪ੍ਰਭੂ ਪਤੀ ਨੂੰ ਲੱਭ ਲਿਆ ਹੈ। ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ। ਗੁਰ ਕੀ ਸੇਵਾ ਚਾਕਰੀ ਮਨ ਨਿਰਮਲ ਸੁਖ ਹੋਏ। ਗੁਰੂ ਦੀ ਦੱਸੀ ਹੋਈ ਸੇਵਾ ਕੀਤਿਆਂ, ਚਾਕਰੀ ਕੀਤਿਆਂ ਮਨ ਪਵਿੱਤਰ ਹੋ ਜਾਂਦਾ ਹੈ, ਆਤਮਿਕ ਆਨੰਦ ਮਿਲਦਾ ਹੈ। ਭਾਵ ਗੁਰੂ ਦੇ ਬਚਨਾਂ ਨੂੰ ਮੰਨਣ ਨਾਲ ਆਪਣਾ ਮਨ ਜਿਹੜਾ ਪਵਿੱਤਰ ਹੋ ਜਾਂਦਾ ਤੇ ਸੁੱਖ ਮਿਲਦਾ, ਆਨੰਦ ਮਿਲਦਾ, ਚਿੰਤਾ ਫਿਕਰ ਖਤਮ ਹੁੰਦੇ ਆ। ਗੁਰ ਕਾ ਸ਼ਬਦ ਮਨ ਵਸਿਆ ਹਉਮੈ ਵਿੱਚੋਂ ਖੋਏ। ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦਾ ਸ਼ਬਦ ਉਪਦੇਸ਼ ਵਸ ਪੈਂਦਾ ਹੈ, ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦਾ ਹੈ। ਭਾਵ ਮੈਂ ਮੇਰੀ ਖਤਮ ਹੋ ਜਾਂਦੀ ਉਸ ਜਿਸ ਦੇ ਅੰਦਰ ਗੁਰੂ ਦਾ ਸ਼ਬਦ ਪ੍ਰਵੇਸ਼ ਕਰ ਜਾਂਦਾ ਹੈ। ਭਾਵ ਜੋ ਗੁਰੂ ਦੀ ਮੱਤ ਤੇ ਚੱਲਣ ਲੱਗ ਜਾਂਦਾ ਹੈ, ਉਸ ਵਿੱਚੋਂ ਮੈਂ ਮੇਰੀ, ਹਉਮੈ, ਮਾਇਆ ਇਹ ਸਭ ਖਤਮ ਹੋ ਜਾਂਦੀ। ਮੋਹ ਮਾਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਖਤਮ ਹੁੰਦੇ ਆ, ਵੈਸੇ ਨਹੀਂ ਹੁੰਦੇ ਖਤਮ। ਨਾਮ ਪਦਾਰਥ ਪਾਈਐ, ਨਾਮ ਪਦਾਰਥ ਪਾਇਆ ਲਾਭ ਸਦਾ ਮਨ ਹੋਏ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਨਾਮ ਧਨ ਹਾਸਲ ਕਰ ਲਿਆ ਹੈ, ਉਸ ਦੇ ਮਨ ਵਿੱਚ ਸਦਾ ਲਾਭ ਹੁੰਦਾ ਹੈ। ਉਸ ਦੇ ਮਨ ਵਿੱਚ ਆਤਮਿਕ ਗੁਣਾਂ ਦਾ ਸਦਾ ਵਾਧਾ ਹੀ ਵਾਧਾ ਹੁੰਦਾ ਰਹਿੰਦਾ ਹੈ। ਭਾਵ ਗੁਣ ਦਿਨ ਬ ਦਿਨ ਵੱਧਦੇ ਜਾਂਦੇ ਹਨ। ਗੁਰੂ ਦੀਆਂ ਸਿੱਖਿਆ ਉਸ ਦੇ ਅੰਦਰ ਪ੍ਰਵੇਸ਼ ਕਰਦੀਆਂ ਜਾਂਦੀਆਂ ਨੇ ਤੇ ਔਗਣ ਬਾਹਰ ਖਤਮ ਹੁੰਦੇ ਜਾਂਦੇ ਆ। ਜੋ ਔਗਣ, ਜੋ ਮਤਲਬ ਕਿ ਵਿਕਾਰ ਨੇ, ਉਹ ਖਤਮ ਹੋ ਜਾਂਦੇ ਹੋ ਜਾਂਦੇ ਹਨ ਹੌਲੀ ਹੌਲੀ ਸਾਰੇ। ਕਰਮ ਮਿਲੇ ਤਾਂ ਪਾਈਐ ਆਪ ਨਾ ਲਿਆ ਜਾਏ। ਪਰਮਾਤਮਾ ਮਿਲਦਾ ਹੈ ਤਾਂ ਆਪਣੀ ਮਿਹਰ ਨਾਲ ਹੀ ਮਿਲਦਾ ਹੈ।
ਮਨੁੱਖ ਦੇ ਆਪਣੇ ਉੱਦਮ ਨਾਲ ਨਹੀਂ ਲਿਆ ਜਾ ਸਕਦਾ। ਭਾਵ ਸਤਿਗੁਰੂ ਦੀ ਜਿਸ ਉੱਪਰ ਨਜ਼ਰ ਹੁੰਦੀ ਹੈ, ਉਸ ਨੂੰ ਹੀ ਉਹ ਪ੍ਰਾਪਤ ਹੁੰਦਾ ਹੈ। ਅਦਰਵਾਈਜ਼ ਕਿਸੇ ਉੱਦਮ ਭਾਵ ਚਲਾਕੀ ਨਾਲ ਹਾਸਲ ਨਹੀਂ ਕੀਤਾ ਜਾ ਸਕਦਾ, ਕਿਸੇ ਪੈਸੇ ਨਾਲ, ਕਿਸੇ ਤਰ੍ਹਾਂ ਦੇ ਜ਼ੋਰ ਨਾਲ ਉਸ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਜਿਸ ਤੇ ਉਸ ਮਹਾਰਾਜ ਖੁਸ਼ ਹੁੰਦੇ ਆ, ਬਖਸ਼ਿਸ਼ ਉਹਨਾਂ ਤੇ ਕਰ ਦਿੰਦੇ ਆ ਨਾਮ ਦੀ। ਗੁਰ ਕੀ ਚਰਨੀ ਲਗ ਰਹੋ ਵਿੱਚੋਂ ਆਪ ਗਵਾਏ। ਇਸ ਵਾਸਤੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਕੇ ਗੁਰੂ ਦੇ ਚਰਨਾਂ ਵਿੱਚ ਟਿਕੇ ਰਹੋ। ਸੱਚੇ ਸੇਤੀ ਰਤਿਆ ਸੱਚੋ ਪੱਲੇ ਪਾਏ। ਗੁਰ ਸ਼ਰਨ ਦੀ ਬਰਕਤ ਨਾਲ ਜੇ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੇ ਰੰਗ ਵਿੱਚ ਰੰਗੇ ਰਹੀਏ ਤਾਂ ਉਹ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਹੇ ਬਾਬਾ, ਮਾਇਆ ਐਸੀ ਪ੍ਰਬਲ ਹੈ ਕਿ ਇਸ ਦੇ ਢਹੇ ਚੜ੍ਹੇ ਚੜ੍ਹ ਕੇ ਹਰੇਕ ਜੀਵ ਗਲਤੀ ਖਾ ਜਾਂਦਾ ਹੈ। ਸਿਰਫ ਗੁਰੂ ਹੈ ਤੇ ਕਰਤਾਰ ਹੈ ਜੋ ਨਾ ਮਾਇਆ ਦੇ ਅਸਰ ਹੇਠ ਆਉਂਦਾ ਹੈ ਤੇ ਨਾ ਗਲਤੀ ਖਾਂਦਾ ਹੈ। ਇਹ ਮਾਇਆ ਕੀ ਹੈ? ਭਾਵ ਇਹ ਸਭ ਜੋ ਆਪਾਂ ਨੂੰ ਦਿਖ ਰਿਹਾ, ਭਾਵੇਂ ਉਹ ਮੇਰਾ ਮਾਂ ਪਿਓ, ਤੁਹਾਡਾ ਮਾਂ ਪਿਓ, ਤੁਹਾਡੇ ਬੱਚੇ ਨੇ, ਆਪ ਘਰ, ਮਹਿਲ, ਕੋਠੀਆਂ, ਕਾਰਾਂ, ਇਹ ਸਭ ਮਾਇਆ ਹੈ। ਇਸ ਚੱਕਰ ਵਿੱਚ ਆ ਕੇ ਬੰਦਾ ਗਲਤੀ ਖਾਂਦਾ। ਅਗਰ ਉਹ ਗੁਰੂ ਦੀ ਬਖਸ਼ਿਸ਼ ਹੋਏ ਤਾਂ ਫਿਰ ਉਹ ਸਭਨਾਂ ਵਿੱਚ ਆਪ ਵਰਤਦਾ ਹੈ। ਫਿਰ ਉਹ ਇਹੋ ਜਿਹੇ, ਕਿਉਂਕਿ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜਾ ਉਹ ਗੁਰਮੁਖ ਹੈ ਨਾ, ਉਹ ਕਿਸੇ ਦੇ ਜਾਣ 'ਤੇ ਨਾ ਤਾਂ ਉਹ ਦੁਖੀ ਹੁੰਦਾ ਅਤੇ ਨਾ ਹੀ ਜ਼ਿਆਦਾ ਖੁਸ਼ ਹੁੰਦਾ ਹੈ। ਅਤੇ ਜਿਹੜਾ ਮਨਮੁਖ ਹੈ, ਉਹ ਰੋਂਦਾ ਕੁਰਲਾਉਂਦਾ ਹੈ, ਠੀਕ ਹੈ, ਹੱਸਦਾ ਜਦੋਂ ਕੋਈ ਆਉਂਦਾ ਉਦੋਂ ਖੁਸ਼ ਹੁੰਦਾ, ਜਦੋਂ ਕੋਈ ਜਾਂਦਾ ਉਦੋਂ ਰੋਣਾ ਪਿੱਟਣਾ ਸ਼ੁਰੂ ਕਰ ਦਿੰਦਾ। ਭਾਵ ਉਸ ਮਾਲਕ ਦੀਆਂ ਚੀਜ਼ਾਂ ਨੇ। ਉਸ ਉਹ ਇੱਕ ਨਾ ਜਿਹੜੇ ਗੁਰਮੁਖ ਨੇ, ਉਹ ਇਹ ਸੋਚਦੇ ਨੇ ਕਿ ਉਹ ਮਾਲਕ ਨਚਾ ਰਿਹਾ, ਅਤੇ ਜਿਹੜੇ ਮਨਮੁਖ ਨੇ ਇਹ ਸੋਚਦੇ ਨੇ ਕਿ ਅਸੀਂ ਆਪ ਨੱਚ ਰਹੇ ਹਾਂ। ਬਸ ਕਰਨ ਕਰਾਉਣ ਵਾਲਾ ਸਭ ਆਪ ਹੈ। ਜਿਸ 'ਤੇ ਉਹ ਬਖਸ਼ਿਸ਼ ਹੁੰਦੀ ਹੈ, ਉਸ ਨੂੰ ਗੁਰਮੁਖ ਬਣਾ ਲੈਂਦਾ, ਬਾਕੀ ਸਾਰੇ ਮਨਮੁਖ ਤੁਰੇ ਫਿਰਦੇ ਦੁਨੀਆ 'ਚ। ਗੁਰਮਤਿ ਮਨ ਸਮਝਾਇਆ ਲਾਗਾ ਤਿਸੈ ਪਿਆਰ। ਜਿਸ ਮਨੁੱਖ ਨੇ ਗੁਰੂ ਦੀ ਮੱਤ ਉੱਤੇ ਤੁਰ ਕੇ ਆਪਣੇ ਮਨ ਨੂੰ ਸਮਝ ਲਿਆ ਹੈ, ਉਸ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਬਣ ਜਾਂਦਾ ਹੈ। ਭਾਵ ਗੁਰੂ ਦੀ ਮੱਤ ਨਾਲ ਹੀ ਸਾਰਾ ਕੁਛ ਜਿਹੜਾ ਇਹ ਹਉ ਮੈਂ ਮੇਰੀ ਹੋ ਗਈ, ਹਉਮੈ, ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਪੰਜ ਆਪਣੇ ਦੁਸ਼ਮਣ ਬੈਠੇ ਨੇ ਵਿੱਚ, ਮੇਨ ਤਾਂ ਵੱਡਾ ਦੁਸ਼ਮਣ ਤਾਂ ਆਪਣਾ ਮਨ ਹੀ ਹੈ। ਇਸ ਬਾਕੀ ਇਹਦੇ ਇਹਨੇ ਅੰਡਰ ਕਰ ਰੱਖੀਆਂ ਜਿਹੜੀਆਂ ਕਾਮ, ਕ੍ਰੋਧ, ਮੋਹ, ਲੋਭ, ਇਹ ਸਭ ਦੇ ਕੰਟਰੋਲ ਉਸ ਗੁਰੂ ਦੀ ਮੱਤ ਨਾਲ ਹੋਣਾ। ਜਦੋਂ ਗੁਰੂ ਦੀ ਕਿਰਪਾ ਹੋਏਗੀ ਤਦ ਹੀ ਇਹ ਕੰਟਰੋਲ 'ਚ ਆਉਂਦੇ ਨੇ, ਅਦਰਵਾਈਜ਼ ਨਹੀਂ ਆਉਂਦੇ।